ਸਤਿ ਸ੍ਰੀ ਅਕਾਲ ਦੋਸਤੋ, ਚੈਨਲ ਤੇ ਤੁਹਾਡਾ ਸਵਾਗਤ, ਮੈਂ HS Dimple. ਦੋਸਤੋ, ਜਿਸ ਕਿਤਾਬ ਦੀ ਅੱਜ ਗੱਲ ਕਰਨ ਜਾ ਰਹੇ ਹਾਂ ਉਹ ਕਿਤਾਬ ਲਿਖੀ ਹੈ Bhagwant Rasulpuri ਨੇ ਤੇ ਢਾਹਾਂ ਇਨਾਮ ਦੇ ਲਈ ਇਹ ਕਿਤਾਬ ਵੀ ਚੁਣੀ ਗਈ ਹੈ। ਕਿਤਾਬ ਦਾ ਨਾਮ ਹੈ Delivery Man ਤੇ ਇਸ ਕਿਤਾਬ ਵਿੱਚ ਟੋਟਲ ਜਿਹੜੀਆਂ ਕਹਾਣੀਆਂ ਨੇ ਉਹ ਅੱਠ ਕਹਾਣੀਆਂ ਨੇ। ਪਹਿਲੀ ਕਹਾਣੀ ਹੈ Delivery Man ਤੇ ਇਹ ਕਹਾਣੀ ਜਿਹੜੀ ਆ ਉਹ ਮਹਾਨਗਰੀ ਜੀਵਨ ਜਿਉ ਰਹੀ ਇੱਕ ਲੜਕੀ ਹੈ ਜਿਸ ਦਾ ਨਾਮ ਗੀਤਾ ਹੈ ਤੇ ਉਸਦੀ ਜਟਿਲ ਮਾਨਸਿਕਤਾ ਨੂੰ ਆਧਾਰ ਬਣਾ ਕੇ ਇਸ ਕਹਾਣੀ ਨੂੰ ਬੁਣਿਆ ਗਿਆ ਹੈ, ਲਿਖਿਆ ਗਿਆ ਹੈ। ਤੇ ਇਹ ਕਹਾਣੀ ਜਿਹੜੀ ਆ ਉਹ ਪੜ੍ਹ ਕੇ ਪਤਾ ਲੱਗਦਾ ਹੈ ਕਿ ਜਿਹੜਾ ਸ਼ਹਿਰੀਕਰਨ ਜਿਸ ਤਰੀਕੇ ਨਾਲ ਜਾਂ ਮਹਾਨਗਰੀ ਜਿਹੜਾ ਜੀਵਨ ਹੈ ਤਾਂ ਉਸ ਦੇ ਵਿੱਚ ਜਿਹੜੀ ਹੈ ਡਿਲੀਵਰੀ ਕਿਹੜੀ ਕਿਹੜੀ ਚੀਜ਼ ਦੀ ਹੁੰਦੀ ਹੈ। ਦੂਸਰੀ ਜਿਹੜੀ ਕਹਾਣੀ ਆ ਉਹ ਉਸ ਦਾ ਨਾਮ ਹੈ ਰਵੀ ਡਿਫੈਂਡਰ ਤੇ ਇਹ ਕਹਾਣੀ ਜਿਹੜੀ ਹੈ ਉਹ ਹਾਕੀ ਜਾਂ ਫੁੱਟਬਾਲ ਦੇ ਜਿਹੜੇ ਖਿਡਾਰੀ ਨੇ ਤਾਂ ਉਹ ਉਹਨਾਂ ਦੀ ਜਿਹੜੀ ਹੋਣੀ ਆ ਜਾਂ ਉਹਨਾਂ ਦਾ ਜੀਵਨ ਆ ਜਿਹੜਾ, ਜਾਂ ਉਹਨਾਂ ਦੀ ਚੋਣ ਕਿਵੇਂ ਹੁੰਦੀ ਆ ਜਾਂ ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਕਿਹੜੀਆਂ-ਕਿਹੜੀਆਂ ਸਮੱਸਿਆਵਾਂ, ਕਿਹੜੀਆਂ-ਕਿਹੜੀਆਂ ਦੁਸ਼ਵਾਰੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ, ਇਸ ਦੇ ਉੱਤੇ ਆਧਾਰਿਤ ਇਹ ਕਹਾਣੀ ਹੈ। ਤੀਸਰੀ ਜਿਹੜੀ ਕਹਾਣੀ ਹੈ ਉਸ ਦਾ ਨਾਮ ਹੈ ਰੰਗਾਂ ਦੀ ਸਾਂਝ ਐਟ ਸਮਾਜ ਵਿਗਿਆਨ। ਤਾਂ ਇਸ ਕਹਾਣੀ ਦੇ ਵਿੱਚ ਨਰਿੰਦਰ ਨਾਗ ਤੇ ਪੂਜਾ ਇਹ ਦੋ ਪਾਤਰ ਨੇ ਤੇ ਇਹ ਜਿਹੜੀ ਹੈ ਨਾ ਚਿੱਤਰਕਾਰੀ ਹੈ ਜਾਂ ਜੋ ਪ੍ਰਿੰਟਿੰਗ ਹੈ ਤਾਂ ਉਸ ਦੇ ਉੱਤੇ, ਰੰਗਾਂ ਦੇ ਉੱਤੇ ਹੈ, ਇਹ ਪੇਂਟਿੰਗਸ ਦੇ ਉੱਤੇ ਹੈ, ਪ੍ਰਿੰਟਿੰਗ ਦੇ ਬਜਾਏ ਪੇਂਟਿੰਗਸ ਦੇ ਉੱਤੇ ਹੈ ਕਿ ਪੇਂਟਿੰਗ ਜਿਹੜੀਆਂ ਹੁੰਦੀਆਂ ਨੇ ਉਹਨਾਂ ਦੇ ਵਿੱਚ ਜੋ ਰੰਗਾਂ ਦੀ ਵਰਤੋਂ ਹੁੰਦੀ ਹੈ ਉਹਨਾਂ ਦੇ ਪਿੱਛੇ ਕਿਹੜਾ ਸਮਾਜ ਸ਼ਾਸਤਰ ਜੁੜਿਆ ਹੋਇਆ ਹੈ, ਕਿਹੜਾ ਸਮਾਜ ਵਿਗਿਆਨ ਜੁੜਿਆ ਹੋਇਆ। ਬੜੀ ਵਧੀਆ ਕਹਾਣੀ ਹੈ। ਚੌਥੀ ਜਿਹੜੀ ਕਹਾਣੀ ਆ ਪਰਛਾਵਿਆਂ ਦੇ ਆਰ ਪਾਰ, ਇਹ ਕਹਾਣੀ ਜਿਹੜੀ ਹੈ ਇਸ ਦੇ ਵਿੱਚ ਹਰਮਨ ਦਾ ਕਰੈਕਟਰ ਜਿਹੜਾ ਇਹ ਕਿਰਦਾਰ ਲਿਆ ਗਿਆ ਹੈ ਤੇ ਉਸ ਨੂੰ ਜਿਹੜਾ ਹੈ ਪੇਸ਼ ਕੀਤਾ ਗਿਆ, ਉਸ ਦੀਆਂ ਅਲੱਗ-ਅਲੱਗ ਤੈਆਂ ਜਿਹੜੀਆਂ ਨੇ ਉਸ ਕਿਰਦਾਰ ਦੀਆਂ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਗਈ ਹੈ। ਜਿਹੜੇ ਮੁੱਠੀ ਚੋਂ ਕਿਰਦੀ ਰੇਤ ਕਹਾਣੀ ਹੈ, ਇਹ ਇੱਕ ਸਮੂਹਿਕ ਪੀੜ ਜਿਹੜੀ ਹੈ ਉਸ ਨੂੰ ਪਾਤਰ ਜਿਹੜਾ ਸਾਡਾ ਲੇਖਕ ਜਿਹੜਾ Bhagwant Rasulpuri ਹੈ ਉਹ ਪਕੜਦਾ ਏ, ਉਸ ਨੂੰ ਮਹਿਸੂਸ ਕਰਦਾ ਏ ਤੇ ਉਸ ਨੂੰ ਪੇਸ਼ ਕਰਦਾ ਏ। ਜਿਹੜੀ ਛੇਵੀਂ ਕਹਾਣੀ ਹੈ ਉਹ ਹੈ ਸ਼ਨ ਸ਼ਨ ਤੇ ਇਹ ਕਹਾਣੀ ਬਜ਼ੁਰਗਾਂ ਦੀ ਮਨੋਚੇਤਨਾ ਜਾਂ ਮਨੋ ਅਵਸਥਾ ਜਿਹੜੀ ਹੈ ਉਸਦੇ ਅਨੇਕ ਪਸਾਰ ਜਿਹੜੇ ਆ ਉਹ ਛੋਹੰਦੀ ਹੈ, ਉਹਨਾਂ ਨੂੰ ਪਕੜਦੀ ਹੈ, ਉਹਨਾਂ ਨੂੰ ਪੇਸ਼ ਕਰਦੀ ਹੈ। ਸੱਤਵੀਂ ਕਹਾਣੀ ਦਾ ਨਾਮ ਹੈ ਠੇਡਾ ਤੇ ਇਹ ਕਹਾਣੀ ਜਿਹੜੀ ਆ ਉਹ ਦੱਸਦੀ ਹੈ ਕਿ ਜਿਹੜੇ ਧਰਮ ਤੇ ਜਾਂ ਡੇਰਿਆਂ ਦੀ ਜਿਹੜੀ ਦਾ ਜਿਹੜਾ ਦਖਲ ਸਾਡੇ ਜੀਵਨ ਦੇ ਵਿੱਚ ਇੰਨਾ ਹੋ ਗਿਆ ਹੈ ਕਿ ਜਿਹੜੇ ਮਾਨਵੀ ਰਿਸ਼ਤੇ ਨੇ ਉਹ ਤਾਰ ਤਾਰ ਹੋ ਗਏ ਨੇ, ਪਾਣੀਓਂ ਪਤਲੀਏ ਹੋ ਗਏ ਨੇ।
ਤਰੇੜ ਕਹਾਣੀ ਜਿਹੜੀ ਆ ਉਹ ਅੱਠਵੀਂ ਕਹਾਣੀ ਆ, ਆਖਰੀ ਕਹਾਣੀ ਆ। ਇਸ ਦੇ ਵਿੱਚ ਮੋਨਿਕਾ ਨਾਂ ਦੀ ਇੱਕ ਜਿਹੜੀ ਲੜਕੀ ਹੈ ਤੇ ਉਸ ਦਾ ਜਿਹੜਾ ਵਿਆਹੁਤਾ ਜੀਵਨ ਹੈ, ਤਾਂ ਉਸ ਦੇ ਵਿੱਚ ਜਿਹੜਾ ਤਰੇੜ ਕਿਵੇਂ ਪੈ ਜਾਂਦੀ ਆ, ਤਾਂ ਉਸ ਰਹੱਸ ਨੂੰ, ਉਸ ਭੇਤ ਨੂੰ ਜਿਹੜਾ ਹੈ ਉਹ ਪਾਠਕਾਂ ਦੇ ਰੂਬਰੂ ਕੀਤਾ ਹੈ। ਤਾਂ ਇਸ ਤਰ੍ਹਾਂ ਨਾਲ ਇਸ ਕਿਤਾਬ ਦੇ ਵਿੱਚ ਕੁੱਲ ਜਿਹੜਾ ਜਿਵੇਂ ਤੁਹਾਨੂੰ ਦੱਸਿਆ ਹੈ ਕਿ ਅੱਠ ਕਹਾਣੀਆਂ ਤੇ ਅੱਠੇ ਕਹਾਣੀਆਂ ਜਿਹੜੀਆਂ ਨੇ ਉਹ ਪੜ੍ਹਨ ਯੋਗ ਨੇ। ਇਸ ਦੇ ਜਿਹੜੇ ਸਿਰਲੇਖ ਵਾਲੀ ਕਹਾਣੀ ਹੈ ਉਸ ਦਾ ਨਾਮ ਹੈ Delivery Man. ਤੇ ਹੁਣ ਇਹ ਕਹਾਣੀ ਕੀ ਆ, ਇਹਦੇ ਬਾਰੇ ਨਾ ਕੁਝ ਠੋਸ ਖਾਮੀਆਂ ਦੇ ਬਾਵਜੂਦ Bhagwant Rasulpuri ਦੀ ਇਹ ਜਿਹੜੀ ਕਹਾਣੀ ਹੈ Delivery Man, ਇਹ ਅਸਲੋਂ ਨਵੇਂ ਵਿਸ਼ੇ ਨੂੰ ਬੜੇ ਹੀ ਠੋਸ, ਰੌਚਕ ਤੇ ਭਾਵਪੂਰਤ ਢੰਗ ਦੇ ਨਾਲ ਇਹ ਨਿਭਾਉਂਦੀ ਹੈ। ਕਹਾਣੀ ਦੀ ਸਫਲਤਾ ਜਿਹੜੀ ਹੈ ਨਾ ਉਹ ਮਹਾਨਗਰੀ ਜੀਵਨ ਦੇ ਇੱਕ ਬੜੇ ਸੂਖਮ ਪਹਿਲੂ ਨੂੰ ਉਸਦੇ ਪੂਰੇ ਜਲੌ ਵਿੱਚ ਫੜਨ ਤੇ ਉਸ ਨੂੰ ਰੌਚਕ ਤੇ ਸੰਵੇਦਨਸ਼ੀਲ ਢੰਗ ਨਾਲ ਸਿਰੇ ਤੱਕ ਨਿਭਾਉਣ ਵਿੱਚ ਹੀ ਨਹੀਂ, ਤਨ ਮਨ ਦੀਆਂ ਅਨੇਕ ਉਲਝਣਾਂ ਨੂੰ ਪੂਰੇ ਸ਼ਲੀਲ ਢੰਗ ਨਾਲ ਪੇਸ਼ ਕਰਨ ਵਿੱਚ ਵੀ ਹੈ। ਕਹਾਣੀ ਦਾ ਆਰੰਭ ਮਸਨੂਈ, ਮਸਨੂਈ ਮਤਲਬ ਜਾਲੀ ਜਾਂ ਨਕਲੀ ਕਹਿ ਸਕਦੇ ਹਾਂ, ਮਸਨੂਈ ਅਕਲ ਦੇ ਯੁੱਗ ਦੀ ਰੋਬੋਟ ਮਹਿਲਾ ਨਾਲ ਕਹਾਣੀ ਦੀ ਮੁੱਖ ਪਾਤਰਾ ਡਾਕਟਰ ਗੀਤਾ ਦੇ ਵਾਰਤਾਲਾਪ ਨਾਲ ਆਰੰਭ ਹੁੰਦੀ ਹੈ ਅਤੇ ਆਰੰਭ ਹੁੰਦੀ ਹੋਈ ਉਸਦੇ ਇਕੱਲੇਪਨ, ਇਸਦੇ ਕਾਰਨ, ਉਸਦੇ ਵਿਹਾਰ, ਉਸਦੀਆਂ ਜਿਸਮਾਨੀ ਤੇ ਮਾਨਸਿਕ ਲੋੜਾਂ ਨੂੰ ਰੇਖਾਂਕਿਤ ਕਰਦੀ ਹੋਈ ਨਾਲੋਂ ਨਾਲ ਕਹਾਣੀ ਦੇ ਦੂਸਰੇ ਅਹਿਮ ਪਾਤਰ ਕੇਵਲ ਕ੍ਰਿਸ਼ਨ, ਜੋ ਕਿ Delivery Man ਹੈ ਤੇ ਚੰਗਾ ਪੜ੍ਹਿਆ ਲਿਖਿਆ ਹੈ, ਦੀਆਂ ਆਪਣੀਆਂ ਵਿੱਤੀ ਲੋੜਾਂ ਨੂੰ ਉਭਾਰਦੀ ਹੈ। ਕਹਾਣੀ ਦੀ ਗਤੀ ਤੇਜ਼, ਵਾਰਤਾਲਾਪ ਤਿੱਖੇ ਅਤੇ ਸੂਚਨਾ ਲੋੜ ਮੁਤਾਬਕ ਹੈ, ਜਿਸ ਕਰਕੇ ਕਹਾਣੀ ਵਾਧੂ ਵੇਰਵਿਆਂ ਤੋਂ ਮੁਕਤ ਹੈ। ਕਸਮੀ ਗੋਂਦ ਕਿਸੇ ਵੀ ਕਹਾਣੀ ਦੀ ਅਹਿਮ ਗਲਪੀ ਲੋੜ ਹੁੰਦੀ ਹੈ। ਕਹਾਣੀ ਬੜੀ ਸੂਖਮਤਾ ਨਾਲ ਸਦਾਚਾਰਕ ਬੰਧਨਾਂ ਦੇ ਟੁੱਟਣ ਲਈ ਕਿਸੇ ਧਿਰ ਜਾਂ ਵਰਤਾਰੇ ਨੂੰ ਦੋਸ਼ੀ ਠਹਿਰਾਉਣ ਦੀ ਥਾਂ ਇਹਨਾਂ ਦੀ ਹੋਂਦ ਤੇ ਪ੍ਰਸ਼ਨ ਚਿੰਨ੍ਹ ਲਗਾਉਂਦੀ ਹੈ, ਪਰ ਖੂਬਸੂਰਤੀ ਇਹ ਹੈ ਕਿ ਇਸ ਗੱਲ ਦੀ ਭਿਣਕ ਵੀ ਪਾਠਕ ਨੂੰ ਲੱਗਣ ਨਹੀਂ ਦਿੰਦੀ। ਜਿੱਥੇ ਮਨੁੱਖ ਦੀਆਂ ਸਰੀਰਕ ਤੇ ਮਾਨਸਿਕ ਲੋੜਾਂ ਦੀ ਪੂਰਤੀ ਉਸਦੇ ਅਧੂਰੇਪਨ ਨੂੰ ਭਰਨ ਅਤੇ ਜ਼ਿੰਦਗੀ ਨੂੰ ਸਹੀ ਪਰਿਪੇਖ ਵਿੱਚ ਜਿਉਣ ਲਈ ਲਾਜ਼ਮੀ ਹੈ, ਉੱਥੇ ਨੈਤਿਕ ਅੜਿੱਕੇ, ਮੁਆਸ਼ਰੇ ਦੇ ਅਨੁਸ਼ਾਸਨ ਅਤੇ ਧਾਰਮਿਕ ਰਹਿਤ ਮਰਿਆਦਾ ਜੀਵਨ ਲਈ ਲਾਜ਼ਮੀ ਤਾਂ ਜਾਪਦੇ ਹਨ, ਪਰ ਅੱਜ ਦੀ ਮਹਾਨਗਰੀ ਔਰਤ ਦੋਹਾਂ ਬੇੜੀਆਂ ਵਿੱਚ ਪੈਰ ਧਰਦੀ ਹੋਈ ਤਵਾਜ਼ਨ ਬਣਾਉਣ ਲਈ ਉਨਾ ਕੁ ਤਰੱਦਦ ਹੀ ਕਰਦੀ ਹੈ ਜਿੰਨੀ ਕੁ ਇਸ ਦੀ ਲੋੜ ਹੈ। ਇਸ ਤਰ੍ਹਾਂ ਆਦਰਸ਼ਵਾਦ ਅਤੇ ਹੋਂਦਵਾਦ ਦਾ ਤਣਾਅ ਬਣਨ ਦੀ ਥਾਂ ਕਹਾਣੀ ਵਿੱਚ ਇਹਨਾਂ ਦਾ ਇੱਕ ਦੂਜੇ ਨਾਲ ਕਲਾਤਮਿਕਤਾ ਨਾਲ ਨਿਭਣਾ ਹੀ ਕਹਾਣੀ ਦੀ ਜਾਨ ਬਣ ਜਾਂਦਾ ਹੈ।
ਵਿੱਤੀ ਤੌਰ ਤੇ ਸੰਪੰਨ ਔਰਤ ਲਈ ਆਪਣੀਆਂ ਲੋੜਾਂ ਵੀ ਅਹਿਮ ਨੇ ਅਤੇ ਆਪਣਾ ਕਿਰਦਾਰ ਵੀ। ਇਹ ਕਿਰਦਾਰ ਸਮਾਜ ਦੀ ਸੋਚ ਦੇ ਪਰਿਪੇਖ ਵਿੱਚ ਹੈ। ਉਸਦੇ ਆਪਣੇ ਅਕਸ ਨੂੰ ਵੀ ਬਚਾਉਣਾ ਹੈ ਤੇ ਉਸਨੇ ਆਪਣੀ ਲੋੜ ਨੂੰ ਵੀ ਪੂਰਾ ਕਰਨਾ ਹੈ। ਕਹਾਣੀਕਾਰ ਦੀ ਦੂਸਰੀ ਸਫਲਤਾ Delivery Man ਨੂੰ ਪੂਰੀ ਤਰ੍ਹਾਂ ਵਿਵਸਾਇਕ ਬਣਾਉਣ ਵਿੱਚ ਹੈ। ਭਾਵੇਂ ਕਿ ਕਹਾਣੀ ਦੇ ਅੰਤ ਵਿੱਚ ਸਾਨੂੰ ਹਲਕਾ ਜਿਹਾ ਇਸ਼ਾਰਾ ਮਿਲਦਾ ਹੈ ਕਿ ਉਸ ਦਾ ਝੁਕਾਅ ਡਾਕਟਰ ਗੀਤਾ ਵੱਲ ਹੈ। ਡਾਕਟਰ ਗੀਤਾ ਨੂੰ ਇਸ ਸਮੇਂ ਉਸ ਦੀ ਲੋੜ ਹੈ, ਪਰ ਕਿਸੇ ਸਹਿਮ ਕਰਕੇ ਉਹ ਹੇਠਾਂ ਚਲਾ ਜਾਂਦਾ ਜਾਣ ਲਈ ਤਿਆਰ ਹੈ, ਪਰ ਇਤਫਾਕ ਵਸ ਉਸਦੇ ਮੋਟਰਸਾਈਕਲ ਦਾ ਟਾਇਰ ਪੰਕਚਰ ਹੈ। ਮੋਟਰਸਾਈਕਲ ਦਾ ਟਾਇਰ ਪੰਕਚਰ ਹੋ ਗਿਆ, ਉਹ ਵਾਪਸ ਆਉਂਦਾ ਠੁਕਰਾਇਆ, ਪਰ ਹੁਣ ਉਸ ਨੂੰ ਕੋਈ ਹੋਰ ਬੁਲਾ ਰਿਹਾ ਹੈ।
ਉਸ ਕੋਲ
ਉਧਰੋਂ ਘਰੋਂ ਇੱਕ ਕਾਲ ਹੈ।
ਇੱਥੇ
ਕਹਾਣੀਕਾਰ ਦਾ ਸ਼ੋ ਮਸਟ ਗੋ ਔਨ ਦੇ ਸੁਪਰਸਿੱਧ ਫਿਕਰੇ ਵਿੱਚੋਂ ਕਹਾਣੀ ਦਾ ਅੰਤ ਲੱਭਦਾ ਹੈ, ਜਿੱਥੇ ਗਲਪ ਸਿਨੇਮਾ ਦੇ ਖੇਤਰ ਵਿੱਚ ਕਹਾਣੀ ਦੇ ਅੰਤ ਲਈ ਇਸ ਕਥਾ ਯੁਗਤ ਦੀ ਵਰਤੋਂ ਕਿਸੇ ਕਲਾਕਾਰ ਦੀ ਹੋਣੀ ਦਰਸਾਉਣ ਲਈ ਕੀਤੀ ਜਾਂਦੀ ਹੈ। ਭਗਵੰਤ ਨੇ ਇੱਥੇ ਇੱਕ Delivery Man ਨੂੰ ਇਹ ਹੋਣੀ ਹੰਢਾਉਂਦਿਆਂ ਦਿਖਾ ਕੇ ਕੁਝ ਇਸ਼ਾਰੇ ਕੀਤੇ ਨੇ, ਜਿਨ੍ਹਾਂ ਨੂੰ ਡੀਕੋਡ ਕਰਨਾ ਪਾਠਕ ਦੇ ਹੱਥ ਹੈ। ਇਸ ਦਾ ਇਹ ਅਰਥ ਵੀ ਨਿਕਲਦਾ ਹੈ ਕਿ ਇਸ ਪੂੰਜੀਵਾਦ ਦੇ ਸਮਿਆਂ ਵਿੱਚ ਵਿੱਤੀ ਸਾਧਨ ਜੁਟਾਉਣਾ ਵੀ ਇੱਕ ਕਲਾ ਹੈ। ਕਹਾਣੀ ਦੇ ਅੰਤ ਵਿੱਚ ਕੇਵਲ ਕ੍ਰਿਸ਼ਨ ਵੱਲੋਂ ਗੀਤਾ ਆਨੰਦ ਦੀ ਚਰਮ ਸੀਮਾ ਅਤੇ ਮੌਤ ਜੋ ਪੀੜਾ ਦੀ ਚਰਮ ਸੀਮਾ ਹੈ, ਤਾਂ ਗੀਤਾ ਅਤੇ ਮੌਤ ਨੂੰ ਠੁਕਰਾ ਕੇ ਆਪਣੇ ਪੇਸ਼ੇ ਦੀ ਪੂਰਤੀ ਲਈ ਕਿਸੇ ਹੋਰ ਔਰਤ ਕੋਲ ਜਾਣਾ, ਪੂੰਜੀਵਾਦ ਵੱਲੋਂ ਇਨਸਾਨ ਅੰਦਰ ਸੰਵੇਦਨਸ਼ੀਲਤਾ ਖਤਮ ਕਰਕੇ ਉਸ ਨੂੰ ਮਸ਼ੀਨ ਦੇ ਇੱਕ ਕਲਪੁਰਜੇ ਤੱਕ ਸੀਮਤ ਕਰ ਦੇਣਾ ਇਸ ਦੀ ਮਾਰਕਸਵਾਦੀ ਪੜਤ ਹੈ। ਤਾਂ ਕ੍ਰਿਸ਼ਨ ਦੇ ਪਾਤਰ ਰਾਹੀਂ ਰਾਸਲੀਲਾ ਵੱਲ ਇਸ਼ਾਰਾ ਕਹਾਣੀ ਨੂੰ ਮਿਥਿਹਾਸਕ ਪੜਤ ਤੇ ਪਸਾਰ ਦਿੰਦਾ ਏ। ਸਮੇਂ ਨਾਲ ਸਾਖੀਆਂ ਜਾਂ ਮਿੱਥਾਂ ਨਵੇਂ ਅਰਥ ਗ੍ਰਹਿਣ ਕਰਦੀਆਂ ਨੇ।
ਨਵੇਂ ਗ੍ਰਹਿਣ।
ਕਹਾਣੀ ਦਾ ਅੰਤ ਮਨੋਚਿੰਤਕ ਸਿਗਮੰਡ ਫਰਾਇਡ ਦੀ ਕਾਮ ਮੌਤ ਦੀ ਪੀਂਘ ਵਿਚਕਾਰ ਵੀ ਝੂਟਦਾ ਏ। ਫਰਾਇਡ ਮੁਤਾਬਕ ਆਨੰਦ ਦੀ ਚਰਮ ਸੀਮਾ ਕਾਮ ਹੈ ਤੇ ਪੀੜਾ ਦੀ ਚਰਮ ਸੀਮਾ ਮੌਤ। ਕੇਵਲ ਕ੍ਰਿਸ਼ਨ ਨੂੰ ਇੱਕ ਪਾਸੇ ਅਪਰਿਭਾਸ਼ਿਤ ਕਾਮ ਖਿੱਚ ਰਿਹਾ ਹੈ, ਦੂਜੇ ਪਾਸੇ ਮੌਤ, ਪਰ ਆਰਥਿਕਤਾ ਨੂੰ ਠੁੰਮਣਾ ਦੇਣ ਲਈ ਕਾਮ ਦੀ ਪੇਸ਼ਕਸ਼ ਇਸ ਸਥਿਤੀ ਨੂੰ ਹੋਰ ਭਾਵਪੂਰਤ ਅਤੇ ਰਹੱਸਮਈ ਬਣਾਉਂਦੀ ਹੈ। ਇਸ ਕਹਾਣੀ ਦੀ ਇਹ ਮਨੋਵਿਗਿਆਨਕ ਪੜਤ ਹੈ।
ਇੱਥੇ ਇੱਥੇ
ਸਾਹਿਤ ਤੇ ਯਥਾਰਥ ਨੂੰ ਨਿਖੜਦਾ ਵੇਖਦੇ ਹਾਂ। ਯਥਾਰਥ ਕੌੜਾ ਤਾਂ ਹੁੰਦਾ, ਪਰ ਸਾਹਿਤਕਾਰ ਨੇ ਆਪਣੇ ਤਸੱਵਰ, ਆਪਣੀ ਇਮੇਜੀਨੇਸ਼ਨ ਜਾਂ ਕਲਪਨਾ ਦੇ ਰਾਹੀਂ ਇਸ ਨੂੰ ਅਰਥਪੂਰਨ ਬਣਾਉਣਾ ਹੀ ਨਹੀਂ ਹੁੰਦਾ, ਇੱਕ ਵਿਚਾਰ ਵੀ ਪੇਸ਼ ਕਰਨਾ ਹੁੰਦਾ ਹੈ। ਸੱਚਾਈ ਕਈ ਵਾਰ ਕਲਪਨਾ ਤੋਂ ਵੱਧ ਰਹੱਸਮਈ ਬਣ ਜਾਂਦੀ ਹੈ, ਪਰ ਅਦੀਬ ਦੀ ਜ਼ਿੰਮੇਵਾਰੀ ਇਸ ਨਾਲ ਘਟਦੀ ਨਹੀਂ। ਇਹ ਕਹਾਣੀ ਪੂੰਜੀਵਾਦ ਦੇ ਵੱਧਦੇ ਪਸਾਰੇ ਦੇ ਯੁੱਗ ਵਿੱਚ ਔਰਤ ਦੀ ਕਮਜ਼ੋਰੀ ਅਤੇ ਤਾਕਤ ਦੋਹਾਂ ਨੂੰ ਪੇਸ਼ ਕਰਦੀ ਹੈ। ਔਰਤ ਆਜ਼ਾਦ ਵੀ ਹੋ ਰਹੀ ਹੈ, ਪਰ ਸਮਾਜ ਦੇ ਮੂਲ ਸੁਭਾਅ ਦਾ ਹੌਰੀਜ਼ੌਂਟਲ ਭਾਵ ਟੇਢੇ ਰੁਖ ਹੈਂਗਓਵਰ ਜਿਹੜਾ ਉਹ ਪਿੰਡ ਤੋਂ ਮਹਾਨਗਰ ਤੱਕ ਸਫ਼ਰ ਵੀ ਕਰਦਾ ਏ। ਕਹਾਣੀ ਵਿੱਚ ਨਿੱਕੇ ਨਿੱਕੇ ਵੇਰਵਿਆਂ ਰਾਹੀਂ ਮਹਾਨਗਰੀ ਜੀਵਨ ਤੇ ਝਾਤ ਪਾਉਣ ਦੇ ਨਾਲ ਨਾਲ ਉੱਥੋਂ ਦੇ ਵਸਨੀਕਾਂ ਦੀਆਂ ਵਿਅਕਤੀਗਤ ਲੋੜਾਂ ਅਤੇ ਉਹਨਾਂ ਦੀ ਪੂਰਤੀ ਦੇ ਸਾਧਨਾਂ ਨੂੰ ਸ਼ਿੱਦਤ ਨਾਲ ਪੇਸ਼ ਕਰਦਾ ਕਥਾਕਾਰ ਇਨਸਾਨ ਦੇ ਯਾਂਤਰਿਕ ਬਣਨ ਵੱਲ ਭਰਪੂਰ ਇਸ਼ਾਰਾ ਕਰਦਾ ਹੈ। ਕਹਾਣੀ ਦਾ ਇਹ ਅਹਿਮ ਪਹਿਲੂ ਕਹਾਣੀ ਨੂੰ ਯਾਦਗਾਰੀ ਬਣਾਉਂਦਾ ਹੈ। ਕਹਾਣੀ ਦੇ ਪੜਤ ਤੋਂ ਪਤਾ ਲੱਗਦਾ ਹੈ ਕਿ Bhagwant Rasulpuri ਨੇ ਇੱਕ ਅਜਿਹੇ ਵਿਸ਼ੇ ਨੂੰ ਚੁਣਿਆ ਜੋ ਕਹਾਣੀਕਾਰ ਲਈ ਨਵਾਂ ਨਹੀਂ, ਸਗੋਂ ਦੂਸਰੇ ਕਥਾਕਾਰਾਂ ਲਈ ਵੀ ਤਾਜ਼ਾ ਹੋ ਸਕਦਾ ਹੈ। ਹਾਂ, ਅਲੈਕਸਾ ਦਾ ਮਸਨੂਈ ਪਾਤਰ ਬੇਲੋੜਾ ਜਾਪਦਾ ਤੇ ਇਸ ਬਿਨਾਂ ਵੀ ਕਹਾਣੀ ਵਧੀਆ ਢੰਗ ਨਾਲ ਆਪਣੀ ਗੱਲ ਮੂਲ ਮੁੱਦੇ ਨੂੰ ਕਹਿਣ ਵਿੱਚ ਸਫਲ ਹੋ ਸਕਦੀ ਸੀ। ਇਸ ਨਾਲ ਕਥਾ ਬਿਰਤਾਂਤ ਮੂਲ ਮੁੱਦੇ ਤੇ ਫੋਕਸ ਰਹਿੰਦਾ, ਕਿਉਂਕਿ ਗਾਣੇ ਸੁਣਾਉਣ ਦਾ ਕੰਮ ਤਾਂ ਸਧਾਰਨ ਟੇਪ ਰਿਕਾਰਡਰ ਜਾਂ ਕੋਈ ਹੋਰ ਸ਼ਰਵਣ ਸਾਧਨ ਵੀ ਕਰ ਸਕਦਾ ਸੀ। ਕਹਾਣੀ ਦੀਆਂ ਖਾਮੀਆਂ ਵੱਲ ਧਿਆਨ ਦੇਣਾ ਲਾਜ਼ਮੀ ਹੈ ਤਾਂ ਜੋ ਕਥਾਕਾਰ ਇਸ ਕਹਾਣੀ ਨੂੰ ਜਿਹੜਾ ਏ ਉਹ ਅਗਲੀ ਵਾਰ ਜਦੋਂ ਉਹ ਕਿਸੇ ਕਿਤਾਬ ਦੇ ਵਿੱਚ ਜਾਂ ਇਸ ਕਿਤਾਬ ਦੀ ਜਦੋਂ ਅਗਲੀ ਛਾਪ ਛਪੂਗੀ ਤਾਂ ਉਹਦੇ ਵੱਲ ਉਹ ਸੁਚੇਤ ਰਵੇ। ਕਹਾਣੀ ਦੇ ਆਰੰਭਕ ਵਾਰਤਾਲਾਪ ਵਿੱਚ ਇਤਿਹਾਸ ਦੀ ਉੱਚ ਅਧਿਆਪਕਾ ਡਾਕਟਰ ਗੀਤਾ ਆਪਣੇ ਵਿਭਾਗ ਦੇ ਮੁਖੀ ਨਾਲ ਗੱਲਬਾਤ ਕਰਦੀ ਹੈ ਤਾਂ ਵਿਭਾਗ ਮੁਖੀ ਦਾ ਇੱਕਦਮ ਨਿੱਜੀ ਹੋ ਜਾਣਾ ਅੱਖਰ ਦਾ। ਇਸ ਮੌਕੇ ਐਡੇ ਵੱਡੇ ਵਾਰਤਾਲਾਪ ਵੀ ਢੁਕਵੇਂ ਨਹੀਂ ਜਾਪਦੇ। ਇਸ ਦੇ ਪਿਛੋਕੜ ਵੱਲ ਵੀ ਕੋਈ ਇਸ਼ਾਰਾ ਨਹੀਂ। ਫਿਰ ਡਾਕਟਰ ਗੀਤਾ ਇਹਨਾਂ ਦਾ ਜਵਾਬ ਤਾਂ ਦਿੰਦੀ ਹੈ, ਪਰ ਗੁੱਸੇ ਹੋਣ ਦੇ ਬਾਵਜੂਦ ਮੁੜ ਆਪਣੀ ਨਿੱਜੀ ਜ਼ਿੰਦਗੀ ਫਰੋਲਣ ਲੱਗਦੀ ਹੈ। ਅਜਿਹੀਆਂ ਖਾਮੀਆਂ ਕਹਾਣੀ ਦੇ ਮੂਲ ਸਰੋਕਾਰ ਅਤੇ ਕਲਾਤਮਕ ਪੱਖ ਨੂੰ ਧੁੰਦਲਾ ਤਾਂ ਨਹੀਂ ਕਰਦੀਆਂ, ਪਰ ਇਹਨਾਂ ਨੂੰ ਨਜ਼ਰਅੰਦਾਜ਼ ਵੀ ਨਹੀਂ ਕੀਤਾ ਜਾ ਸਕਦਾ। ਤਾਂ ਇਹ ਹੈ ਕਹਾਣੀ Delivery Man. ਦੋ ਕਹਾਣੀਆਂ ਜਿਹੜੀਆਂ ਹੋਰ ਆ ਜਿਨ੍ਹਾਂ ਬਾਰੇ ਆਪਾਂ ਗੱਲ ਕਰ ਲਈਏ ਅੱਜ, ਤੇ ਅਗਲੀ ਕਹਾਣੀ ਜਿਹਦੀ ਆਪਾਂ ਗੱਲ ਕਰਦੇ ਹਾਂ ਉਹ ਕਹਾਣੀ ਹੈ ਮੁੱਠੀ ਵਿੱਚੋਂ ਕਿਰਦੀ ਰੇਤ। ਮੁੱਠੀ ਜਿਹੜਾ ਇੱਕ ਮੈਟਾਫਰ ਹੈ ਜਿਹੜਾ ਕਹਾਣੀ ਦੇ ਵਿੱਚ ਵਾਰ-ਵਾਰ ਵਰਤਿਆ ਹੋਇਆ ਹੈ। ਹਾਂ, ਇੱਕ Bhagwant Rasulpuri ਦੀ ਇਹ ਕਿਤਾਬ ਜਿਹੜੀ ਹੈ, ਖਾਸ ਕਰਕੇ ਇਹ ਕਹਾਣੀ ਜੇ ਪੜ੍ਹਦੇ ਹਾਂ ਤਾਂ ਉਹਦੇ 'ਚ ਇੱਕ ਖਾਮੀ ਇਹ ਹੈ ਕਿ ਅੰਗਰੇਜ਼ੀ ਦੇ ਜਿਹੜੇ ਸ਼ਬਦ ਨੇ ਨਾ, ਉਹਨਾਂ ਦੀਆਂ ਗਲਤੀਆਂ ਨੇ, ਉਹ ਅੱਖਰ ਦੀਆਂ ਨੇ। ਸੈਂਟੈਂਸ ਵੀ ਕਈ ਜਗ੍ਹਾ ਦੇ ਉੱਤੇ ਪੂਰੇ ਦੇ ਪੂਰੇ ਲਿਖੇ ਆ, ਪਰ ਉਹਨਾਂ ਦੇ ਵਿੱਚ ਗਲਤੀਆਂ ਨੇ। ਇਹ ਇੱਕ ਨੁਕਸ ਹੈ, ਪਰ ਇਹ ਏਡਾ ਨੁਕਸ ਨਹੀਂ ਜਿਹਨੂੰ ਆਪਾਂ ਹਾਵੀ ਕਰ ਦਈਏ ਕਿ ਇਹ ਕਹਾਣੀ ਨੂੰ ਆਪਾਂ ਇਗਨੋਰ ਕਰ ਦਈਏ ਜਾਂ ਨਜ਼ਰਅੰਦਾਜ਼ ਕਰ ਦਈਏ ਜਾਂ ਇਸ ਨੂੰ ਮਾੜਾ ਆਖੀਏ। ਇਹ ਇੱਕ ਹਲਕਾ ਜਿਹਾ ਤਕਨੀਕੀ ਨੁਕਸ ਜਿਹੜਾ ਇਹ ਹੈਗਾ ਜਿਸ ਵੱਲ ਧਿਆਨ ਅਸੀਂ ਦਵਾ ਰਹੇ ਹਾਂ। ਪ੍ਰਵਾਸ ਦੀ ਜਿਹੜੀ ਚਮਕੀਲੀ ਧਰਤ ਨੂੰ ਉਹਨੇ ਖੁਰਚਿਆ ਹੈ ਤੇ ਦੱਸਿਆ ਹੈ ਕਿ ਉੱਥੇ ਕੀ ਕੀ ਹੋ ਸਕਦਾ ਹੈ। ਜਿਹੜਾ ਯਥਾਰਥ ਮੁਖੀ ਜਿਹੜੀ ਉਸਦੀ ਕਥਾ ਸ਼ੈਲੀ ਹੈ ਉਹ ਜਿਹੜਾ ਪਾਠਕ ਹੈ ਉਸ ਨੂੰ ਬੰਨ੍ਹ ਕੇ ਰੱਖਦੀ ਹੈ, ਤੇ ਜਿਹੜਾ ਪ੍ਰਵਾਸ ਹੈ ਉਸ ਦੀਆਂ ਕਿਹੜੀਆਂ-ਕਿਹੜੀਆਂ ਦੁਸ਼ਵਾਰੀਆਂ ਨੇ। ਕਹਾਣੀਕਾਰ ਜਿਹੜਾ Bhagwant Rasulpuri ਹੈ, ਇਸ ਦੀ ਜਿਹੜੀ ਸਿਫਤ ਇਹ ਹੈ ਕਿ ਆਪਣੀ ਕਹਾਣੀ ਦੇ ਵਿੱਚ ਉਹ ਜਿਹੜਾ ਮਨੁੱਖੀ ਜਿਹੜਾ ਜੀਵਨ ਹੈ ਜਾਂ ਜਿਹੜੇ ਮਨੁੱਖੀ ਰਿਸ਼ਤੇ ਹੈ, ਜਿਹੜੇ ਮਾਨਵੀ ਰਿਸ਼ਤੇ ਜਾਂ ਸੰਬੰਧ ਹੈ, ਉਹਨਾਂ ਦੇ ਵਿਚਕਾਰ ਤਰੇੜਾਂ ਜੇ ਪੈਂਦੀਆਂ ਨੇ ਤਾਂ ਉਸਦੇ ਕਿਹੜੇ-ਕਿਹੜੇ ਕਾਰਨ ਹੋ ਸਕਦੇ ਆ। ਮਿਸਾਲ ਦੇ ਤੌਰ ਦੇ ਉੱਤੇ ਮੁੱਠੀ ਵਿੱਚੋਂ ਕਿਰਦੀ ਰੇਤ ਹੈ ਜਿਹੜੀ, ਇਸ ਦੇ ਵਿੱਚ ਜਿਹੜੇ ਹਨ ਕਈ ਕਾਰਨ ਸੁਝਾਏ ਆ ਕਿ ਜਿਹੜੇ ਮਨੁੱਖੀ ਸੰਬੰਧ ਹਨ, ਜਿਵੇਂ ਕਾਫਕਾ ਦੀ ਕਹਾਣੀ ਜੇ ਮੈਟਾਮੋਰਫੋਸਿਸ ਜਿਹੜਾ ਨਾਵਲੇਟ ਆ, ਆਪਾਂ ਲੰਬੀ ਕਹਾਣੀ ਕਹਿ ਲਵੋ ਜਾਂ ਛੋਟਾ ਨਾਵਲ ਕਹਿ ਲਵੋ, ਤਾਂ ਉਹ ਵੀ ਇਹ ਦਿਖਾਉਂਦਾ ਹੈ ਕਿ ਕਿਵੇਂ ਜਦੋਂ ਬੰਦਾ ਜਿਹੜਾ ਹੈ ਉਹ ਬਿਮਾਰ ਹੋ ਜਾਂਦਾ ਤੇ ਫਿਰ ਜਦੋਂ ਕੀੜਾ ਬਣ ਜਾਂਦਾ ਹੈ ਤਾਂ ਉਦੋਂ ਉਸ ਪ੍ਰਤੀ ਜਿਹੜਾ ਸਮਾਜ ਹੈ ਜਾਂ ਉਸਦਾ ਪਰਿਵਾਰ ਹੈ ਹੌਲੀ ਹੌਲੀ ਉਸ ਨੂੰ ਨਜ਼ਰਅੰਦਾਜ਼ ਕਰਨਾ ਸ਼ੁਰੂ ਕਰ ਦਿੰਦਾ ਹੈ। ਤਾਂ ਮਤਲਬ ਕੀ ਹੈ ਕਿ ਜਿਹੜਾ ਸਮਾਜ ਹੈ ਜਾਂ ਜਿਹੜਾ ਪਰਿਵਾਰ ਹੈ ਉਸ ਦੇ ਵਿੱਚ ਵੀ ਵਿਅਕਤੀ ਦੀ ਹੋਂਦ ਜਿਹੜੀ ਆ ਉਹ ਪੂਰੀ ਤਰ੍ਹਾਂ ਲੋੜ ਆਧਾਰਿਤ ਜੇ ਨਹੀਂ ਵੀ ਹੈ ਤਾਂ ਮਨੁੱਖੀ ਸੰਬੰਧ ਜਿਹੜੇ ਹਨ ਉਹ ਕਿਤੇ ਨਾ ਕਿਤੇ ਜਿਹੜੇ ਹਨ ਉਹ ਲੋੜਾਂ ਦੇ ਉੱਤੇ ਹੀ ਆਧਾਰਿਤ ਨੇ। ਠੇਡਾ ਕਹਾਣੀ ਹੈ ਜਿਵੇਂ ਉਸਦੀ Bhagwant Rasulpuri ਦੀ ਇਸੇ ਕਿਤਾਬ ਦੇ ਵਿੱਚ ਹੈ, ਉਹਦੇ ਵਿੱਚ ਵੀ ਇਹੀ ਹੈ ਕਿ ਠੇਡਾ ਦੇ ਵਿੱਚ ਕੀ ਹੈ ਕਿ ਜਿਹੜਾ ਮਨੁੱਖੀ ਰਿਸ਼ਤੇ ਆ ਉਹਨਾਂ ਨੂੰ ਜਿਹੜਾ ਧਰਮ ਤੇ ਜਾਂ ਅਕੀਦੇ ਜਾਂ ਡੇਰਾ ਕਲਚਰ ਹੈ ਉਹ ਕਿਸ ਤਰੀਕੇ ਦੇ ਨਾਲ ਰਿਸ਼ਤਿਆਂ ਨੂੰ ਤਬਾਹ ਕਰ ਦਿੰਦਾ ਹੈ, ਉਹ ਕਹਾਣੀ ਉਸ ਦੇ ਉੱਤੇ ਹੈ। ਤੇ ਇਸ ਦੇ ਉੱਤੇ ਹੈ ਕਿ ਪ੍ਰਵਾਸ ਦੇ ਦੌਰਾਨ ਜਦੋਂ ਇਹ ਇੱਕ ਜਿਹੜਾ ਵਿਅਕਤੀ ਹੈ ਜਿਹੜਾ ਕਿ ਇੱਥੇ ਚੰਗੀ ਭਲੀ ਨੌਕਰੀ ਕਰਦਾ ਹੈ ਤੇ ਉਹ ਜਦੋਂ ਵਿਦੇਸ਼ ਦੇ ਵਿੱਚ ਜਾਂਦਾ ਹੈ ਤਾਂ ਉੱਥੇ ਇੱਥੋਂ ਉਹ ਕਲਾਸ ਵਨ ਗਜ਼ਟਿਡ ਪੋਸਟ ਛੱਡ ਕੇ ਉਹ ਉੱਥੇ ਜਾਂਦਾ ਤਾਂ ਉੱਥੇ ਉਸ ਨੂੰ ਬੱਸ ਡਰਾਈਵਰ ਬਣਨਾ ਪੈ ਜਾਂਦਾ ਹੈ। ਅਤੇ ਉਸ ਤੋਂ ਵੀ ਅਗਲੀ ਗੱਲ ਹੈ ਕਿ ਉਹ ਉਹ ਬਾਹਰ ਕਿਉਂ ਜਾਂਦਾ ਹੈ, ਕਿਉਂਕਿ ਉਸਦੀ ਬੇਟੀ ਜਿਹੜੀ ਆ ਉਹ ਬਾਹਰ ਜਾਣਾ ਚਾਹੁੰਦੀ ਹੈ ਤੇ ਉਸਦੀ ਬੇਟੀ ਜਦੋਂ ਚਲੀ ਜਾਂਦੀ ਆ ਉਹ ਬਾਹਰ ਤਾਂ ਉਦੋਂ ਇਹ ਵੀ ਉੱਥੇ ਬਾਹਰ ਜਾਂਦਾ ਹੈ ਤੇ ਉੱਥੇ ਫਿਰ ਪਹਿਲਾਂ ਉਹ ਉਸਦੀ ਲੜਕੀ ਜਿਹੜੀ ਹੈ ਜਿਸ ਲੜਕੇ ਨਾਲ ਵਿਆਹ ਕਰਾਉਂਦੀ ਹੈ ਉਸ ਲੜਕੇ ਦੀ ਮੌਤ ਹੁੰਦੀ ਹੈ, ਫਿਰ ਉਸਦੀ ਆਪਦੀ ਲੜਕੀ ਨੂੰ ਉਹ ਕਿਸੇ ਹੋਰ ਵਿਅਕਤੀ ਨਾਲ ਇੱਕ ਵਕੀਲ ਦੇ ਨਾਲ ਵਿਆਹ ਕਰਵਾਉਂਦਾ ਹੈ। ਵਕੀਲ ਦਾ ਨਾਮ ਹੈ ਜਗਰੂਪ। ਤੇ ਹੁਣ ਜਗਰੂਪ ਜਿਹੜਾ ਹੈ ਹੁਣ ਉਸਦੀ ਜਿਹੜੀ ਹੈ ਲੜਕੀ ਉਸਦੇ ਨਾਲ ਵਿਆਹ ਕਰਵਾ ਲੈਂਦਾ ਹੈ। ਹੁਣ ਇੱਕ ਦਿਨ ਉਸਦੀ ਲੜਕੀ ਦੀ ਮੌਤ ਹੋ ਜਾਂਦੀ ਹੈ, ਜਿਹੜੀ ਉਸਦੀ ਦੋਹਤੀ ਹੈ ਉਹ ਹੁਣ ਉਸਦੇ ਕੋਲ ਹੈ, ਪਰ ਜਿਹੜਾ ਜਿਹੜਾ ਮੁੰਡਾ ਹੈ ਉਹ ਹੁਣ ਉਹਨਾਂ ਨੂੰ ਛੱਡ ਕੇ ਚਲਾ ਜਾਂਦਾ ਹੈ ਤੇ ਉਹ ਘਰ ਜਿਹੜਾ ਕਿ ਉਹਨੇ ਆਪਦੀ ਜਿਹੜੀ ਇੱਧਰਲੀ ਪੰਜਾਬ ਦੇ ਵਿੱਚ ਜਿਹੜੀ ਭਾਰਤ ਦੇ ਵਿੱਚ ਜਿਹੜੀ ਕਮਾਈ ਸੀ, ਜਿੰਨੀ ਵੀ ਕਮਾਈ ਸੀ ਉਹ ਲਗਾ ਕੇ ਉਸਨੇ ਆਪਣੀ ਬੇਟੀ ਨੂੰ ਘਰ ਖਰੀਦ ਕੇ ਦਿੱਤਾ ਸੀ। ਹੁਣ ਉਹ ਘਰ ਜਿਹੜਾ ਹੈ ਵਕੀਲ ਜਿਹੜਾ ਹੈ ਉਹ ਇੰਨਾ ਤੇਜ਼ ਹੈ ਕਿ ਉਹ ਉਸ ਘਰ ਤੇ ਕਬਜ਼ਾ ਕਰ ਲੈਂਦਾ ਹੈ ਤੇ ਇਹ ਪਤੀ ਪਤਨੀ ਜਿਹੜੇ ਨੇ ਉਹ ਹੁਣ ਇਹਨਾਂ ਦੇ ਹੱਥ ਜਿਹੜਾ ਹੈ ਕੁਝ ਨਹੀਂ ਰਹਿੰਦਾ। ਤੇ ਕਹਾਣੀ ਜਿਹੜੀ ਆ ਉਹ ਇਹ ਦੱਸਦੀ ਹੈ ਕਿ ਕਿਸ ਤਰੀਕੇ ਨਾਲ ਇੱਕ ਵਿਅਕਤੀ ਜਿਹੜਾ ਹੈ ਇੱਥੇ ਸਾਰੀ ਜ਼ਿੰਦਗੀ ਜਿਹੜੀ ਆ ਲਗਾ ਕੇ ਜਿਹੜਾ ਪੈਸਾ ਇਕੱਠਾ ਕਰਦਾ ਹੈ, ਆਪਣੀ ਲੜਕੀ ਦੀ ਜਿੱਦ ਦੇ ਖਾਤਰ ਉਹ ਬਾਹਰ ਜਾਂਦਾ ਹੈ ਤੇ ਉੱਥੇ ਘਰ ਖਰੀਦਦਾ ਹੈ। ਆਖਰਕਾਰ ਪਹਿਲਾਂ ਜਵਾਈ ਦੀ ਮੌਤ ਹੁੰਦੀ ਹੈ ਤੇ ਫਿਰ ਉਸ ਤੋਂ ਬਾਅਦ ਉਸਦੀ ਬੇਟੀ ਦੀ ਮੌਤ ਹੁੰਦੀ ਹੈ ਤੇ ਉਹ ਜਿਹੜਾ ਜਗਰੂਪ ਹੈ ਹੁਣ ਉਹ ਘਰ ਤੇ ਕਬਜ਼ਾ ਕਰ ਲੈਂਦਾ ਹੈ। ਤੇ ਕਹਾਣੀ ਸਿਰਫ ਇੱਥੇ ਰੁਕਦੀ ਨਹੀਂ, ਮੁੱਠੀ ਵਿੱਚੋਂ ਰੇਤ ਕਿਵੇਂ ਕਿਰਦੀ ਹੈ, ਉਹ ਇੰਜ ਕਿਰਦੀ ਹੈ ਕਿ ਜਿਹੜੀ ਖੁਸ਼ੀ ਹੈ, ਉਸਦੀ ਜਿਹੜੀ ਪੋਤੀ ਹੈ, ਉਹ ਵੀ ਆਖਰਕਾਰ ਉਹਨਾਂ ਨੂੰ ਛੱਡ ਕੇ ਚਲੀ ਜਾਂਦੀ ਹੈ, ਕਿਉਂਕਿ ਉਹ ਵੀ ਕਿਸੇ ਹੋਰ ਲੜਕੇ ਦੇ ਨਾਲ ਜਿਹੜੀ ਹੈ ਉਹ ਇਨਵੋਲਵਡ ਹੈ। ਤਾਂ ਇਸ ਤਰੀਕੇ ਨਾਲ ਕਹਾਣੀ ਜਿਹੜੀ ਹੈ ਉਹ ਦੱਸਦੀ ਹੈ ਕਿ ਮਨੁੱਖੀ ਰਿਸ਼ਤੇ ਜਾਂ ਮਨੁੱਖੀ ਸੰਬੰਧ ਜਿਹੜੇ ਹਨ, ਉਹ ਉਹਨਾਂ ਦੀਆਂ ਅਸੀਂ ਗੱਲਾਂ ਤਾਂ ਬੜੀਆਂ ਵੱਡੀਆਂ ਵੱਡੀਆਂ ਕਰਦੇ ਹਾਂ, ਪਰ ਸਾਰਾ ਕੁਝ ਜ਼ਿੰਦਗੀ ਦੇ ਵਿੱਚ ਲੋੜ ਆਧਾਰਿਤ ਹੀ ਹੁੰਦਾ ਹੈ। ਖਾਸ ਕਰਕੇ ਇੱਥੇ ਜਿਹੜਾ ਪ੍ਰਵਾਸ ਦੀ ਜ਼ਿੰਦਗੀ, ਕੈਨੇਡਾ ਵਰਗਾ ਦੇਸ਼ ਹੈ ਜਿਹੜਾ, ਉੱਥੇ ਕਿਹੋ ਜਿਹੀ ਜ਼ਿੰਦਗੀ ਹੈ, ਉਸ ਦੇ ਉੱਤੇ ਇਹ ਆਧਾਰਿਤ ਜਿਹੜੀ ਕਹਾਣੀ ਹੈ, ਜਿਹੜੀ ਕਿ ਇਹ ਦੱਸਦੀ ਹੈ ਕਿ ਪੂੰਜੀਵਾਦੀ ਕਦਰਾਂ ਕੀਮਤਾਂ ਜਿਹੜੀਆਂ ਨੇ ਉਹ ਕਿਹੋ ਜਿਹੀਆਂ ਨੇ, ਤੇ ਉਹਦੇ ਤੋਂ ਸਾਨੂੰ ਬੜਾ ਵੱਡਾ ਜਿਹੜਾ ਸਬਕ ਲੈਣ ਦੀ ਲੋੜ ਹੈ, ਕਿਉਂਕਿ ਇਹਨਾਂ ਕਦਰਾਂ ਕੀਮਤਾਂ ਨੇ ਸਾਡਾ ਜਿਹੜਾ ਭਾਰਤੀ ਸੱਭਿਆਚਾਰ ਆ, ਪੰਜਾਬੀ ਸੱਭਿਆਚਾਰ ਹੈ, ਉਸਦੇ ਉੱਤੇ ਵੀ ਜਿਹੜਾ ਇਹ ਗਲਬਾ ਬਹੁਤ ਮਜ਼ਬੂਤ ਕਰ ਲਿਆ ਹੈ, ਸ਼ਿਕੰਜਾ ਪਾ ਲਿਆ ਹੈ। ਖੈਰ, ਠੇਡਾ ਕਹਾਣੀ ਜਿਹੜੀ ਹੈ ਉਸਦਾ ਬਿਰਤਾਂਤ ਜਿਹੜਾ ਇੰਨਾ ਸੰਘਣਾ ਬਿਰਤਾਂਤ ਹੈ ਤੇ ਜਿਹੜਾ ਵਿਅਕਤੀ ਦੇ ਵਿਹਾਰ ਨੂੰ ਫੜਦਾ ਉਹ। ਤੀਸਰਾ ਜਿਹੜਾ ਹੈ ਕਿ ਰਿਜ਼ਕ ਜਿਹੜਾ ਹੈ ਜਾਂ ਵਿਆਹ ਦੇ ਸੰਬੰਧ ਨੇ ਜਿਹੜੇ, ਜਾਂ ਵਿਅਕਤੀ ਕਿਸੇ ਮਤਲਬ ਕੀ ਹੈ ਕਿ ਇਸ ਦੇ ਵਿੱਚ ਇਹ ਦਿਖਾਉਂਦਾ ਹੈ ਕਿ ਵਿਅਕਤੀ ਦਾ ਜਿਹੜਾ ਜਿਹੜਾ ਉਸਦਾ ਅਕੀਦਾ ਹੈ ਜਾਂ ਕਿਸੇ ਡੇਰੇ ਦੇ ਨਾਲ ਜੁੜਦਾ ਹੈ ਜਾਂ ਕਿਸੇ ਧਰਮ ਦੇ ਨਾਲ ਜੁੜਦਾ ਹੈ, ਤਾਂ ਉਹ ਉਸਦੇ ਕਾਰਨ ਕਿਹੜੇ ਹਨ, ਰਿਜ਼ਕ ਦੇ ਨਾਲ ਕਰਕੇ, ਵਿਆਹ ਸੰਬੰਧਾਂ ਦੇ ਕਰਕੇ। ਜਿਵੇਂ ਇਸ ਦੇ ਵਿੱਚ ਪਾਤਰ ਆ ਜਿਹੜਾ, ਤਿੰਨ ਮੁੰਡੇ ਹਨ, ਜਿਹੜਾ ਇੱਥੇ ਮੁੱਖ ਪਾਤਰ ਜਿਹੜਾ ਤਾਂ ਪ੍ਰਕਾਸ਼ ਹੈ। ਪ੍ਰਕਾਸ਼ ਰਾਮ ਦੇ ਤਿੰਨ ਪੁੱਤਰ ਨੇ, ਇੱਕ ਰਾਮ, ਇੱਕ ਸ਼ਾਮ ਤੇ ਇੱਕ ਨਾਮ ਨਾਮਾ। ਹੁਣ ਜਿਹੜਾ ਨਾਮਾ ਏ ਉਹ ਰਾਧਾ ਸੁਆਮੀ ਬਣ ਜਾਂਦਾ ਏ, ਜਿਹੜਾ ਸ਼ਾਮਾ ਏ ਉਹ ਉਹ ਜਿਹੜਾ ਏ ਉਹ ਸਿੱਖ ਸਿੰਘ ਸੱਜ ਜਾਂਦਾ ਏ, ਕਿਉਂਕਿ ਉਸ ਦਾ ਵਿਆਹ ਉਸ ਲੜਕੀ ਦੇ ਨਾਲ ਹੁੰਦਾ ਏ ਜਿਹੜੀ ਕਿ ਸਿੱਖ ਹੈ, ਗੁਰਸਿੱਖ ਹੈ। ਤੇ ਜਿਹੜਾ ਤੀਸਰਾ ਰਾਮ ਰਾਮਾ ਏ ਤਾਂ ਉਹ ਉਸੇ ਹੀ ਪਰਿਵਾਰ, ਉਸੇ ਧਰਮ ਨੂੰ ਹੀ ਮੰਨਦਾ ਹੈ ਜਿਹੜਾ ਕਿ ਉਸਦੇ ਪਿਓ ਦਾ ਧਰਮ ਹੈ। ਪਰ ਜਿਹੜੀ ਉਸਦੀ ਕੁੜੀ ਹੈ ਮਹਿੰਦਰੀ ਹੈ, ਉਸਦਾ ਵਿਆਹ ਹੁੰਦਾ ਹੈ, ਉਹ ਚਰਚ ਨੂੰ ਮੰਨਦੇ ਨੇ, ਉਹ ਈਸਾਈ ਹਨ। ਤਾਂ ਇਸ ਤਰੀਕੇ ਨਾਲ ਉਸਦੇ ਜਿਹੜੇ ਚਾਰੇ ਹੀ ਬੇਟੇ ਨੇ ਉਹ ਅਲੱਗ-ਅਲੱਗ ਧਰਮਾਂ ਨੂੰ ਮੰਨਦੇ ਨੇ। ਹੁਣ ਜਿਹੜਾ ਵਿਆਹ ਉਸਦੀ ਬੇਟੀ ਦਾ, ਜਿਹੜੀ ਬਿੰਦਰੀ ਹੈ, ਮਹਿੰਦਰੀ ਦੀ ਕੁੜੀ ਦਾ ਵਿਆਹ ਹੋਣਾ ਹੈ, ਤੇ ਉਹ ਉਸਦੇ ਲਈ ਜਿਹੜਾ ਇਹ ਸ਼ਗਨ ਲੈ ਕੇ ਆਉਂਦੀ ਹੈ। ਉਸ ਮੌਕੇ ਦੇ ਉੱਤੇ ਹੁਣ ਪਰਿਵਾਰ ਦੇ ਵਿੱਚ ਕਿਹੋ ਜਿਹੀ ਸਥਿਤੀ ਬਣਦੀ ਹੈ ਤੇ ਉਸ ਤੋਂ ਬਾਅਦ ਵਿਆਹ ਵੇਲੇ ਕਿਹੋ ਜਿਹੀ ਸਥਿਤੀ ਬਣਦੀ ਹੈ, ਤਾਂ ਉਹ ਕਸ਼ਮਕਸ਼ ਜਿਹੜਾ ਹੈ ਉਸ ਨੂੰ ਕਹਾਣੀਕਾਰ ਦਿਖਾਉਂਦਾ ਹੈ। ਅਤੇ ਉਹ ਕਹਾਣੀ ਜਿਹੜੀ ਹੈ ਉਹ ਕਿਸ ਤਰੀਕੇ ਦਾ, ਇਸ ਨੂੰ ਆਪਾਂ ਇੱਕ ਤਰ੍ਹਾਂ ਦਾ ਧਰਮ ਸੰਕਟ ਕਹਿ ਸਕਦੇ ਹਾਂ ਕਿ ਪਰਿਵਾਰ ਦੇ ਵਿੱਚ ਪੈਦਾ ਹੋ ਜਾਂਦਾ ਹੈ ਕਿ ਉਹ ਲੜਕੀ ਜਿਹੜੀ ਹੈ ਉਹਨਾਂ ਦੀ, ਉਹ ਵੀ ਮਜਬੂਰੀ ਬਸ ਉਸ ਧਰਮ ਨਾਲ ਜੁੜਦੀ ਹੈ ਜਿਹੜਾ ਕਿ ਉਸਦੇ ਸਹੁਰਿਆਂ ਨੇ ਜਿਹੜੇ ਧਰਮ ਨੂੰ ਮੰਨਦੇ ਨੇ। ਉਸੇ ਤਰੀਕੇ ਨਾਲ ਜਿਹੜਾ ਇਸ ਦੇ ਵਿੱਚੋਂ ਅਲੱਗ-ਅਲੱਗ ਪਾਤਰ ਜਿਹੜੇ ਹਨ ਉਹ ਅਲੱਗ-ਅਲੱਗ ਧਰਮਾਂ ਦੇ ਨਾਲ ਜੁੜੇ ਹੋਏ ਹਨ ਅਤੇ ਉਹਨਾਂ ਧਰਮਾਂ, ਉਹਨਾਂ ਅਕੀਦਿਆਂ, ਉਹਨਾਂ ਡੇਰਿਆਂ ਦੇ ਕਰਕੇ ਜਿਨ੍ਹਾਂ ਦੇ ਵਿੱਚ ਉਹ ਵਿਸ਼ਵਾਸ ਰੱਖਦੇ ਨੇ, ਉਹਨਾਂ ਦੇ ਕਰਕੇ ਪਰਿਵਾਰ ਵਿੱਚ ਕਿਵੇਂ ਤਰੇੜਾਂ ਕਿਵੇਂ ਪੈਦਾ ਹੁੰਦੀਆਂ ਨੇ।
ਕਿਵੇਂ ਮਨੁੱਖੀ ਸੰਬੰਧ ਕਿਵੇਂ ਤਾਰ ਤਾਰ ਹੁੰਦੇ ਨੇ, ਕਿਵੇਂ ਜਿਹੜੇ ਹਨ ਉਹ ਬਿਲਕੁਲ ਜਿਹੜਾ ਹੈ ਜਿਹਨੂੰ ਆਪਾਂ ਕਹਿੰਦੇ ਆ ਕਿ blood is thicker than water, ਆਪਾਂ ਕਹਿ ਤਾਂ ਦਿੰਨੇ ਆ, ਪਰ ਇੱਥੇ ਜਿਹੜਾ ਹੈ ਬਲੱਡ ਜਿਹੜਾ ਹੈ ਉਹ ਪਾਣੀ ਤੋਂ ਵੀ ਪਾਣੀਓਂ ਵੀ ਪਤਲਾ ਕਿਵੇਂ ਹੋ ਜਾਂਦਾ ਹੈ। ਇਹ ਕਹਾਣੀ ਜਿਹੜੀ ਹੈ ਉਹ ਸਾਨੂੰ ਬੜੇ ਵੱਡੇ ਸਬਕ ਤਾਂ ਦੇ ਕੇ ਜਾਂਦੀ ਹੈ, ਪਰ ਕਹਾਣੀਕਾਰ ਦੀ ਪ੍ਰਾਪਤੀ ਇਹ ਹੈ ਕਿ ਇੱਕ ਤਾਂ ਉਹ ਕਿਸੇ ਧਿਰ ਨਾਲ ਨਹੀਂ ਖੜਦਾ, ਧਿਰ ਨਹੀਂ ਬਣਦਾ। ਉਹ ਇੱਕ ਬਹੁਤ ਵੱਡੀ ਅੰਤਰਦ੍ਰਿਸ਼ਟੀ, ਬੜੇ ਹੀ ਰੌਚਕ ਕਹਾਣੀ ਲਿਖ ਕੇ ਦੇ ਜਾਂਦਾ ਹੈ, ਜਿਸ ਦੇ ਵਿੱਚ ਤਣਾਅ ਜਿਹੜਾ ਹੈ ਅੰਤ ਤੱਕ ਬਣਿਆ ਰਹਿੰਦਾ ਹੈ। ਪਰ ਕਹਾਣੀਕਾਰ ਦੀ ਜਿਹੜੀ ਪ੍ਰਾਪਤੀ ਹੈ ਕਿ ਉਹ ਕਿਸੇ ਸਿੱਟੇ ਦੇ ਉੱਤੇ ਕਿਸੇ ਪੋਜੀਸ਼ਨ ਨਹੀਂ ਲੈਂਦਾ, ਉਹ ਕਿਸੇ ਵੀ ਸਿੱਟੇ ਤੇ ਨਹੀਂ ਪਹੁੰਚਦਾ ਕਿ ਆਹ ਧਰਮ ਜਾਂ ਉਹ ਧਰਮ ਚੰਗਾ ਜਾਂ ਮਾੜਾ ਹੈ, ਜਾਂ ਇਹ ਧਰਮ ਦਾ ਆਪਸੀ ਤਣਾਅ ਚੰਗਾ ਜਾਂ ਮਾੜਾ ਹੈ। ਉਹ ਪਾਠਕ ਦੇ ਜਿਹੜਾ ਸਹਾਰੇ ਜਾਂ ਪਾਠਕ ਦੇ ਲਈ ਸਪੇਸ ਛੱਡ ਜਾਂਦਾ ਹੈ। ਤਾਂ ਇੰਜ ਜਿਹੜਾ ਹੈ ਉਹ ਧਰਮ ਦੀ ਜਿਹੜੀ ਸੰਸਥਾ, ਜਿਹੜੀ ਇੰਸਟੀਟਿਊਸ਼ਨ ਆ, ਉਹ ਕਿੰਨੀ ਪੇਚੀਦਾ ਹੈ ਤੇ ਕਿੰਨੀ ਜਜ਼ਬਾਤੀ ਹੈ, ਤੇ ਉਸਨੇ ਕਿਵੇਂ ਤਣਾਅ ਪੈਦਾ ਹੁੰਦੇ ਆ ਘਰਾਂ ਦੇ ਵਿੱਚ, ਤੇ ਬੰਦਰਲਾ ਬੰਦਾ ਜਿਹੜਾ ਹੈ ਉਹ ਬਾਹਰਲਿਆਂ ਨਾਲ ਤਾਂ ਲੜ ਸਕਦਾ ਹੈ, ਪਰ ਜਦੋਂ ਘਰ ਦੇ ਵਿੱਚ ਹੀ ਜਿਹੜਾ ਤਣਾਅ ਪੈਦਾ ਹੋ ਜਾਵੇ ਤਾਂ ਕਿਵੇਂ ਉਹ ਬੇਵਸ ਲਾਚਾਰ ਮਹਿਸੂਸ ਕਰਦਾ ਹੈ। ਤੇ ਇਤਫਾਕ ਦੇ ਨਾਲ ਇੱਥੇ ਕੀ ਹੁੰਦਾ ਹੈ ਕਿ ਜਿਹੜਾ ਧਰਮ ਜਿਵੇਂ ਬੰਦੇ ਦਾ ਬਦਲਿਆ ਜਾਂਦਾ, ਉਸ ਦਾ ਕਾਰਨ ਜਿਹੜਾ ਉਹ ਇਤਫਾਕ ਹੈ, ਇੱਕ ਇਨਸੀਡੈਂਟ ਹੈ। ਪਰ ਮਨੁੱਖੀ ਸੰਬੰਧ ਜਿਹੜੇ ਹਨ ਉਹ ਜਿਹੜੇ ਹਨ ਉਹ ਕਿਨਸ਼ਿਪ ਦੇ ਉੱਤੇ ਆਧਾਰਿਤ ਹੁੰਦੇ ਹਨ, ਪਰ ਫਿਰ ਵੀ ਕਿਸ ਤਰੀਕੇ ਦੇ ਨਾਲ ਇਹ ਵਿਸ਼ਵਾਸ ਬੰਦੇ ਤੇ ਹਾਵੀ ਕਿਵੇਂ ਹੁੰਦਾ ਏ। ਤਾਂ ਜਿਵੇਂ ਕਹਿੰਦੇ ਆ ਕਿ ਕਹਿਣ ਨੂੰ ਜਿਵੇਂ ਇਕਬਾਲ ਨੇ ਵੀ ਕਿਹਾ ਸੀ, ਮਜ਼ਹਬ ਨਹੀਂ ਸਿਖਾਤਾ ਆਪਸ ਮੇਂ ਵੈਰ ਰੱਖਣਾ, ਪਰ ਇਹ ਕਹਾਣੀ ਜਿਹੜੀ ਹੈ ਉਹ ਕੋਈ ਹੋਰ ਬਰੀਕ ਤੰਦਾਂ ਜਿਹੜੀਆਂ ਨੇ ਉਹ ਸਾਡੇ ਸਾਹਮਣੇ ਛੋਹ ਵੀ ਜਾਂਦੀ ਹੈ ਤੇ ਖੋਲ ਵੀ ਜਾਂਦੀ ਹੈ। ਪਾਠਕ ਜਿਹੜੇ ਹਨ ਮੇਰਾ ਖਿਆਲ ਇਸ ਕਹਾਣੀ ਤੋਂ ਬੜਾ ਕੁਝ ਜਿਹੜਾ ਹੈ ਨਵਾਂ ਗ੍ਰਹਿਣ ਕਰਨਗੇ। ਤਾਂ ਆਪਾਂ ਤਿੰਨ ਕੁ ਕਹਾਣੀਆਂ ਦੇ ਬਾਰੇ ਅੱਜ ਗੱਲ ਕਰਾਂਗੇ, ਬਾਕੀ ਕਹਾਣੀਆਂ ਬਾਰੇ ਫੇਰ ਮੌਕਾ ਮਿਲਿਆ ਤਾਂ ਫੇਰ ਗੱਲ ਕਰਾਂਗੇ। ਤੁਹਾਨੂੰ ਅੱਜ ਦੀ ਵੀਡੀਓ ਕਿਵੇਂ ਲੱਗੀ ਜਰੂਰ ਦੱਸਣਾ। ਇਹ ਕਿਤਾਬ ਜਿਹੜੀ ਹੈ ਇਸ ਦੀਆਂ ਅੱਠੇ ਕਹਾਣੀਆਂ ਫੇਰ ਦੱਸੀਏ ਇੱਕ ਦੂਜੀ ਤੋਂ ਉੱਤੇ ਹਨ। Bhagwant Rasulpuri ਇੱਕ ਬਹੁਤ ਹੀ ਵਧੀਆ ਕਹਾਣੀਕਾਰ ਨਹੀਂ, ਇੱਕ ਚੰਗਾ ਕਹਾਣੀ ਪੇਸ਼ਕਾਰ ਵੀ ਹੈ। ਉਸਦੀ ਕਹਾਣੀ ਜਿਹੜੀ ਹੈ ਉਸਦੇ ਵਿਸ਼ੇ ਵਿਸ਼ੇ ਵੀ ਨਿਵੇਕਲੇ ਹੁੰਦੇ, ਹਰੇਕ ਕਹਾਣੀ ਅਲੱਗ ਵਿਸ਼ੇ ਨੂੰ ਲੈ ਕੇ ਉਹ ਤੁਰਦਾ ਹੈ ਤੇ ਕਲਾਤਮਕ ਪੱਖੋਂ ਉਸਦੀ ਕਹਾਣੀ ਇੰਨੀ ਪੀਡੀ ਹੁੰਦੀ ਹੈ ਤੇ ਇੰਨੀ ਗਹਿਰਾਈ ਹੁੰਦੀ ਹੈ ਉਸਦੀ ਕਹਾਣੀ ਦੇ ਵਿੱਚ। ਤੇ ਤੀਸਰਾ ਜਿਹੜਾ ਹੈ ਉਹ ਜਿਸ ਜਿਸ ਸਪੇਸ ਨੂੰ ਜਾਂ ਜਿਸ ਜਿਸ ਸਮਾਜ ਨੂੰ ਫੜਦਾ ਹੈ ਉਸ ਨੂੰ ਬੜਾ ਕੱਸ ਕੇ ਫੜਦਾ ਹੈ ਤੇ ਉਸ ਤੋਂ ਬਾਅਦ ਆਪਣਾ ਨਜ਼ਰੀਆ ਨਹੀਂ ਦਿੰਦਾ, ਪਰ ਪਾਠਕ ਦੇ ਸਾਹਮਣੇ ਇੱਕ ਬੜਾ ਵਧੀਆ ਨਜ਼ਰੀਆ ਜਿਹੜਾ ਹੈ ਉਸ ਨੂੰ ਬਣਾਉਣ ਦੇ ਲਈ ਕਾਫੀ ਸਪੇਸ ਦੇ ਦਿੰਦਾ ਹੈ। ਤਾਂ ਇੰਜ ਤੁਸੀਂ ਵੀਡੀਓ ਅੰਤ ਤੱਕ ਵੇਖੀ, ਤੁਹਾਡਾ ਸ਼ੁਕਰੀਆ ਹੈ ਤੇ ਵੀਡੀਓ ਕਿਵੇਂ ਲੱਗੀ ਜਰੂਰ ਦੱਸਣਾ। ਸਕਥਾ, ਸਮਾਜ, ਕਲਾ ਤੇ ਜਾਂ ਸਿਆਸਤ ਦੇ ਨਾਲ ਸੰਬੰਧਿਤ ਵੀਡੀਓ ਵੇਖਣ ਲਈ ਤੁਸੀਂ ਚੈਨਲ ਸਬਸਕ੍ਰਾਈਬ ਕਰ ਸਕਦੇ ਹੋ, ਬਿਲਕੁਲ ਮੁਫਤ ਹੈ। ਸਤਿ ਸ੍ਰੀ ਅਕਾਲ।